ਹਾਂਜੀ, ਸਤਿ ਸ਼੍ਰੀ ਅਕਾਲ ਜੀ। Phulkari punjabdi channel ਤੇ ਤੁਹਾਡਾ ਸਵਾਗਤ ਹੈ। ਜਿਵੇਂ ਅਸੀਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਇਹ ਫਲਾਵਰ ਬਣਾਉਣਾ ਦੱਸਿਆ ਸੀਗਾ ਕਿ ਆਪਾਂ ਕਿਵੇਂ ਮਤਲਬ ਡੈਕੋਰੇਟ ਕਰ ਸਕਦੇ ਹਾਂ ਸ਼ਰਟ ਨੂੰ, ਦੁਪੱਟੇ ਨੂੰ, ਲਹਿੰਗਿਆਂ ਨੂੰ। ਇਹ ਬਾਰਡਰ ਆਪਾਂ ਕਿਤੇ ਵੀ ਬਣਾ ਸਕਦੇ ਹਾਂ। ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਅਪ ਦੇਖੋ ਆਪਣਾ ਨੀਚੋਂ ਤਾਂ ਇੰਨਾ ਬਣ ਗਿਆ ਸੀਗਾ। ਹੁਣ ਆਪਾਂ ਕੀ ਕਰਾਂਗੇ, ਇਹਦੇ ਉੱਪਰ ਵੀ ਬਾਰਡਰ ਬਣਾਵਾਂਗੇ। ਜਿੱਦਾਂ ਆਪਾਂ ਇਹ ਬਣਾਇਆ ਹੋਇਆ, ਉਰੇ ਆਪਾਂ ਕੁੰਡੀ ਪਾ ਕੇ ਇਹਨੂੰ ਆਪਾਂ ਇਹੀ ਇੱਕ ਸੈਂਟੀਮੀਟਰ, ਦੇਖੋ ਐਦਾਂ ਇੱਕ ਸੈਂਟੀਮੀਟਰ ਲੈ ਲਾਂਗੇ ਤੇ ਇਹਨੂੰ ਸਟ੍ਰੇਟ ਲਾਈਨ ਮਾਰ ਦਾਂਗੇ। ਫਿਰ ਇਹਦੇ ਵਿੱਚ ਵੀ ਆਪਾਂ ਇੱਥੇ ਕੁੰਡੀ ਪਾ ਕੇ ਇਹਦੇ ਵਿੱਚ ਵੀ ਆਪਾਂ ਯੈਲੋ ਜਾਲੀ ਪਾ ਦਾਂਗੇ। ਚਲੋ ਤੁਹਾਨੂੰ ਦੱਸਦੇ ਹਾਂ। ਹਾਂਜੀ, ਦੇਖੋ ਆਪਾਂ ਹੁਣ ਇਹਦੇ ਉੱਪਰ ਐਦਾਂ ਬਾਰਡਰ ਬਣਾ ਲਿਆ। ਹੁਣ ਆਪਾਂ ਕੀ ਕਰਾਂਗੇ, ਹੁਣ ਮੈਂ ਤੁਹਾਨੂੰ ਇੱਕ ਨਾ ਇਹਦੇ ਉੱਤੇ ਬਾਰਡਰ ਦੇ ਉੱਤੇ ਇੱਕ ਪੱਤੀ ਬਣਾਉਣੀ ਸਿਖਾਉਣੀ ਆ। ਦੇਖੋ ਜਿੱਦਾਂ ਆਪਾਂ ਲੈ ਲਾਂਗੇ ਢਾਈ ਸੈਂਟੀਮੀਟਰ ਦੀ ਇੱਕ ਲਾਈਨ ਬਣਾ ਲਾਂਗੇ ਇੱਦਾਂ, ਠੀਕ ਹੈ। ਤੇ ਇਹਨੂੰ ਥੋੜ੍ਹਾ ਚਾਹੇ ਅਸੀਂ ਤਾਂ ਮਤਲਬ ਮੈਂ ਤਾਂ ਇੱਦਾਂ ਹੀ ਬਣਾ ਲੈਂਦੀ ਹਾਂ, ਚਲੋ ਤੁਹਾਨੂੰ ਮੈਂ ਸਮਝਾਉਣ ਵਾਸਤੇ ਦੱਸਦੀ ਹਾਂ। ਇੱਥੋਂ ਆਪਾਂ ਇੱਧਰ ਨੂੰ ਇੱਦਾਂ ਤਿੱਖੀ ਲਾਈਨ ਬਣਾ ਲਾਂਗੇ ਤੇ ਇਸੇ ਤਰ੍ਹਾਂ ਆਪਾਂ ਇੱਧਰ ਨੂੰ ਐਵੇਂ ਕਰ ਲਾਂਗੇ, ਠੀਕ ਹੈ। ਹੁਣ ਦੇਖੋ ਆਪਾਂ ਅੱਗੇ ਕੀ ਕਰਨਾ ਆ। ਇਹਦੇ ਵਿੱਚ ਆਪਾਂ ਢਾਈ ਸੈਂਟੀਮੀਟਰ ਦੇ ਵਿੱਚ ਆਪਾਂ ਤਿੰਨ ਟਾਂਕੇ ਚੱਕ ਲਾਂਗੇ। ਦੇਖੋ ਜਿਹੜੀ ਆਪਾਂ ਗੱਠ ਦੇਣੀ ਆ, ਬਹੁਤ ਫਿਨਿਸ਼ਿੰਗ ਨਾਲ ਦੇਣੀ ਆ। ਦੇਖੋ ਵਨ ਟੂ ਥ੍ਰੀ ਐਦਾਂ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਇੱਥੋਂ ਫੇਰ ਉੱਪਰ ਨੂੰ ਵਾਪਸ ਜਾਵਾਂਗੇ। ਦੇਖੋ ਬਿਲਕੁਲ ਉਹਦੇ ਲਵੇ ਚੱਕਾਂਗੇ ਆਪਾਂ, ਵਨ ਟੂ, ਇੱਥੋਂ ਆਪਾਂ ਟਾਂਕਾ ਥੋੜ੍ਹਾ ਜਿਹਾ ਟੇਢਾ ਚੱਕਾਂਗੇ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਨੀਚੇ ਨੂੰ ਲੈ ਆਵਾਂਗੇ ਇਹਨੂੰ ਫੇਰ ਇਸ ਤਰ੍ਹਾਂ। ਦੇਖੋ ਇਹਦੇ ਵਿੱਚ ਆਪਾਂ ਮਤਲਬ ਵੱਧ ਘੱਟ ਟਾਂਕੇ ਜਿੰਨੀ ਆਪਾਂ ਇਹ ਚੌੜੀ ਬਣਾਉਣੀ ਆ ਜਾਂ ਹੈ ਨਾ ਮੀਡੀਅਮ ਰੱਖਣੀ ਆ, ਜਿਵੇਂ ਆਪਾਂ ਆਮ ਬਣਾਉਂਦੇ ਆ, ਉਹ ਆਪਣੀ ਮਰਜ਼ੀ ਆ, ਆਪਾਂ ਉਸ ਹਿਸਾਬ ਨਾਲ ਟਾਂਕੇ ਪਾ ਸਕਦੇ ਹਾਂ। ਜਿਵੇਂ ਹੁਣ ਮੈਂ ਇਹਨੂੰ ਇਹਦੇ ਵਿੱਚ ਸਿਰਫ ਮੈਂ ਤਿੰਨ ਟਾਂਕੇ ਹੀ ਪਾਊਂ, ਤਿੰਨ ਜੋਟੇ ਹੀ ਪਾਊਂਗੀ। ਹੁਣ ਮੈਂ ਕੀ ਕਰੂੰਗੀ, ਇੱਥੋਂ ਲੈ ਕੇ ਹੁਣ ਮੈਂ ਉੱਪਰ ਨਹੀਂ ਜਾਂਦੀ, ਤਾਂ ਹੁਣ ਆਪਾਂ ਨਿਚਲੇ ਤੋਂ ਚੱਕ ਲਾਂਗੇ ਇਹਨੂੰ ਇੱਦਾਂ ਇਸ ਤਰ੍ਹਾਂ।
ਦੇਖੋ ਹੁਣ ਐਦਾਂ ਇਹਨੂੰ ਫੇਰ ਆਪਾਂ ਵਾਪਸ ਲੈ ਜਾਵਾਂਗੇ। ਬਿਲਕੁਲ ਕੱਪੜਾ ਆਪਾਂ ਹਲਕਾ ਹੀ, ਜਿੱਦਾਂ ਦੋ ਕੁ ਟਾਂਕਿਆਂ ਦਾ ਕੱਪੜਾ ਚੱਕਾਂਗੇ। ਇਹਦੇ ਵਿੱਚ ਵੀ ਮੈਂ ਦੋ ਟਾਂਕੇ ਹੀ ਪਾਉਂਗੀ, ਆ ਸੌਰੀ ਤਿੰਨ ਟਾਂਕੇ, ਤਿੰਨ ਜੋਟੇ ਪਾਵਾਂਗੇ। ਦੇਖੋ ਇੱਕ ਦੋ ਤਿੰਨ, ਤਿੰਨ ਜੋਟੇ ਇਹਦੇ ਵਿੱਚ ਪੈ ਗਏ। ਹੁਣ ਆਪਾਂ ਕੀ ਕਰਨਾ, ਵਾਪਸ ਆ ਜਾਵਾਂਗੇ ਨੀਚੇ, ਇੱਥੋਂ ਫੇਰ ਆਪਾਂ ਇੱਦਾਂ ਬੈਕ ਮੋੜ ਲਾਂਗੇ। ਹੁਣ ਆਪਾਂ ਇਹ ਪੱਤੀ ਨੂੰ, ਨਿਚਲੀ ਪੱਤੀ ਨੂੰ ਭਰ ਦਾਂਗੇ। ਦੇਖੋ ਇੱਧਰਲਾ ਪਾਸਾ ਕੰਪਲੀਟ ਹੋ ਗਿਆ, ਇਹ ਪੱਤੀ ਇੱਦਾਂ ਬਣ ਗਈ ਇੱਧਰੋਂ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਦੇਖੋ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਹਾਂ, ਇਹਦੀ ਫਿਨਿਸ਼ਿੰਗ ਵਾਸਤੇ ਵੀ ਨੀਚੋਂ ਵੀ ਫਿਨਿਸ਼ਿੰਗ ਆਪਾਂ ਕਿਵੇਂ ਰੱਖਣੀ। ਜਿਵੇਂ ਆਪਾਂ ਇੱਥੋਂ ਦੇਖੋ ਟਾਂਕਾ ਨੀਚੇ ਕੱਢ ਲਿਆ, ਟਾਂਕੇ ਨੂੰ ਨੀਚੇ ਕੱਢ ਕੇ ਆਪਾਂ ਹੁਣ ਪਹਿਲਾਂ ਇਹਨੂੰ ਆਪਾਂ ਇੱਥੇ ਗੱਠ ਦੇ ਦਾਂਗੇ। ਦੇਖੋ ਗੱਠ ਵੀ ਨੀਚੇ ਵੀ ਕਿੱਦਾਂ ਦੇਣੀ ਹੈ, ਬਿਲਕੁਲ ਹਲਕਾ ਜਿਹਾ ਕੱਪੜਾ ਚੱਕਣਾ ਆ ਤੇ ਐਦਾਂ ਗੱਠ ਦੇ ਕੇ ਆਪਾਂ ਇਹਨੂੰ ਆਪਾਂ ਹੁਣ ਟਾਂਕੇ ਨੂੰ ਸਿੱਧਾ ਐਦਾਂ ਡਾਇਰੈਕਟ ਇੱਧਰ ਨੂੰ ਨਹੀਂ ਕੱਢਦੇ। ਆਪਾਂ ਇਹਨੂੰ ਪਤਾ ਕੀ ਕਰਾਂਗੇ, ਜਿੱਥਾਂ ਮੇਰਾ ਨਾ ਥੋੜ੍ਹਾ ਫਰੇਮ ਲਵੇ ਲੱਗਿਆ ਹੋਇਆ, ਤੁਹਾਨੂੰ ਮੈਂ ਸਮਝਾਉਣੀ ਆ। ਇਹਨੂੰ ਆਪਾਂ ਕੱਪੜੇ ਦੇ ਸੂਈ ਨੂੰ ਕੱਪੜੇ ਦੇ ਨਾ, ਜਿਵੇਂ ਹੁਣ ਆਹ ਦਿਖ ਰਿਹਾ ਮੈਨੂੰ ਥੋੜ੍ਹਾ ਫਰੇਮ ਦੀ ਦਿੱਕਤ ਹੈ ਇੱਧਰੋਂ, ਬਿਲਕੁਲ ਆਪਾਂ ਸੂਈ ਨੂੰ ਨੀਚੋਂ ਦੀ ਕੱਢਾਂਗੇ ਕੱਪੜੇ ਦੇ ਦੂਸਰੀ ਦੂਸਰੇ ਪਾਸੇ ਘੁਮਾਉਣ ਵਾਸਤੇ, ਵੀ ਨੀਚੇ ਵੀ ਫਿਨਿਸ਼ਿੰਗ ਰਹੇ ਆਪਣੀ। ਦੇਖੋ ਹੁਣ ਆਪਾਂ ਇਸ ਤਰ੍ਹਾਂ ਹੀ ਇੱਧਰਲਾ ਪਾਸਾ ਫਿਲ ਕਰ ਲਾਂਗੇ। ਦੇਖੋ ਬਿਲਕੁਲ ਲਵੇ ਲਵੇ ਟਾਂਕਾ ਚੱਕਾਂਗੇ ਇਸ ਤਰੀਕੇ ਨਾਲ, ਬਿਲਕੁਲ ਥੋੜ੍ਹਾ ਥੋੜ੍ਹਾ ਤੇ ਬਿਲਕੁਲ ਲਵੇ ਲਵੇ। ਜਿੱਦਾਂ ਆਪਾਂ ਦੂਸਰੀ ਸਾਈਡ ਫਿਲ ਕਰੀ ਆ, ਉਸੇ ਤਰ੍ਹਾਂ ਆਪਾਂ ਇੱਧਰਲੀ ਸਾਈਡ ਫਿਲ ਕਰਾਂਗੇ। ਦੇਖੋ ਜਿਵੇਂ ਹੁਣ ਦੋ ਟਾਂਕੇ ਪੈ ਗਏ, ਹੁਣ ਤੀਸਰਾ ਟਾਂਕਾ ਫੇਰ ਪੈ ਜਾਊਗਾ। ਦੇਖੋ ਹੁਣ ਉੱਪਰ ਵੀ ਤਿੰਨ ਟਾਂਕੇ, ਤਿੰਨ ਜੋਟੇ ਇੱਧਰ ਪੈ ਗਏ, ਤਿੰਨ ਜੋਟੇ ਆਪਾਂ ਨੇ ਇੱਧਰ ਪਾ ਲਏ। ਹੁਣ ਆਪਾਂ ਕੀ ਕਰਾਂਗੇ, ਫਿਰ ਇੱਥੇ ਜਾ ਕੇ ਹੁਣ ਫੇਰ ਆਪਾਂ ਬਸ ਇੱਥੋਂ ਹੀ ਵਾਪਸ ਮੁੜ ਜਾਂਗੇ, ਇੱਧਰਲੇ ਉੱਪਰਲੇ ਪਾਰਟ ਨੂੰ ਫਿਲ ਕਰਾਂਗੇ ਇਸ ਤਰ੍ਹਾਂ। ਜਿਹੜੇ ਉੱਪਰੋਂ ਚੱਕਣਾ ਆਪਾਂ ਉਹ ਸੂਈ ਨੂੰ ਉੱਪਰ ਨੂੰ ਮੂੰਹ ਚੱਕ ਕੇ ਤਿੱਖਾ ਜਿਹਾ ਸ਼ੇਪ ਦੇ ਵਿੱਚ ਚੱਕਾਂਗੇ, ਤਾਂ ਇਹ ਤਿੱਖੀ ਜਿਹੀ ਸ਼ੇਪ ਦੇ ਵਿੱਚ ਬਣੂਗੀ ਪੱਤੀ।
ਦੇਖੋ ਦੇਖੋ ਹੁਣ ਇਹਦੇ ਵਿੱਚ ਵੀ ਤਿੰਨ ਜੋਟੇ ਪੈ ਗਏ ਆਪਣੇ, ਇੱਕ, ਦੋ, ਤਿੰਨ, ਠੀਕ ਹੈ। ਹੁਣ ਆਪਾਂ ਐਦਾਂ ਹੀ ਰਹਿ ਗਈ ਆਪਣੀ ਨਿਚਲੀ ਪੱਤੀ, ਹੁਣ ਆਪਾਂ ਇਹਨੂੰ ਫਿਲ ਕਰ ਦਾਂਗੇ। ਇੱਕ, ਦੋ, ਤਿੰਨ। ਦੇਖੋ ਆਪਣੀ ਪੱਤੀ ਇਸ ਤਰ੍ਹਾਂ ਇਸ ਤਰ੍ਹਾਂ ਬਣ ਗਈ। ਹੁਣ ਆਪਾਂ ਨੀਚੇ ਨੂੰ ਐ ਐਦਾਂ ਗੱਠ ਦੇ ਦਾਂਗੇ, ਬਿਲਕੁਲ ਹਲਕਾ ਜਿਹਾ ਕੱਪੜਾ ਚੱਕ ਕੇ। ਦੇਖੋ ਜਦੋਂ ਆਪਾਂ ਨੀਚੇ ਵੀ ਗੱਠ ਦੇਤੀ, ਜਦੋਂ ਆਪਾਂ ਇਹ ਧਾਗੇ ਨੂੰ ਤੋੜਨਾ ਵੀ ਹੈ ਹਨਾ, ਇਹਨੂੰ ਆਪਾਂ ਕੱਪੜੇ ਦੇ ਵਿੱਚ ਦੀ ਕੱਢ ਕੇ ਐਦਾਂ ਫੇਰ ਤੋੜਾਂਗੇ, ਡਾਇਰੈਕਟ ਨਹੀਂ ਤੋੜਦੇ ਹੈਗੇ ਉੱਪਰੋਂ। ਬਾਕੀ ਜਿਹੜਾ ਇਹ ਹੋਊ ਆਪਾਂ ਇਹਨੂੰ ਬਾਅਦ ਚੋਂ ਫਿਨਿਸ਼ਿੰਗ ਕਰ ਦਾਂਗੇ ਇਹਦੀ, ਨੀਚੋਂ ਕੈਂਚੀ ਨਾਲ ਜਾਂ ਕਟਰ ਨਾਲ ਇਹਦੀ ਕਟਿੰਗ ਕਰ ਦਾਂਗੇ, ਬਿਲਕੁਲ ਸਾਫ਼ ਲੱਗੂਗਾ। ਦੇਖੋ ਹੁਣ ਆਪਣੀ ਆਹ ਪੱਤੀ ਤਾਂ ਕੰਪਲੀਟ ਹੋ ਗਈ। ਹੁਣ ਆਪਾਂ ਕੀ ਕਰਾਂਗੇ, ਇਹਦੇ ਲਵੇ ਹਨਾ ਹੁਣ ਆਪਾਂ ਇੱਕ ਪੱਤੀ ਹੋਰ ਬਣਾਵਾਂਗੇ। ਦੇਖੋ ਜਿਹੜੀ ਆਪਾਂ ਨੈਕਸਟ ਪੱਤੀ ਰੱਖਣੀ ਆ, ਉਹ ਰੱਖਾਂਗੇ ਆਪਾਂ ਸਾਢੇ ਤਿੰਨ ਸੈਂਟੀਮੀਟਰ ਦੇ ਉੱਤੇ ਰੱਖ ਲਾਂਗੇ। ਐਦਾਂ ਹੀ ਫੇਰ ਆਪਾਂ ਢਾਈ ਸੈਂਟੀਮੀਟਰ ਦੀ ਲਾਈਨ ਲਗਾ ਲਾਂਗੇ ਤੇ ਇੱਥੋਂ ਆਪਾਂ ਫੇਰ ਤਿਰਛਾ। ਬਾਕੀ ਇਹ ਆਪਣੀ ਮਰਜ਼ੀ ਵੀ ਆ ਹਨਾ, ਜੇ ਆਪਾਂ ਹੋਰ ਥੋੜੀ ਲਵੇ ਕਰਨੀ ਆਪਾਂ ਲਵੇ ਵੀ ਕਰ ਸਕਦੇ ਹਾਂ, ਪਰ ਐਦਾਂ ਜਿੱਦਾਂ ਹੁਣ ਆਪਾਂ ਸ਼ਰਟ ਦੇ ਉੱਤੇ ਬਾਰਡਰ ਬਣਾਉਣਾ ਇਹ, ਤਾਂ ਸਾਢੇ ਕੁ ਤਿੰਨ ਤਿੰਨ ਸੈਂਟੀਮੀਟਰ ਦੇ ਉੱਤੇ ਇਹ ਬਿਲਕੁਲ ਇਕੁਅਲ ਬਣਦੀਆਂ ਨੇ। ਦੇਖੋ ਹੁਣ ਫੇਰ ਆਪਾਂ ਇੱਥੇ ਵੀ ਐਦਾਂ ਹੀ ਇੱਕ ਪੱਤੀ ਹੋਰ ਬਣਾ ਲਾਂਗੇ। ਹਾਂਜੀ, ਦੇਖੋ ਹੁਣ ਆਪਣਾ ਇਹ ਇਹ ਵੀ ਪੱਤੀ ਕੰਪਲੀਟ ਹੋ ਗਈ। ਹੁਣ ਇਸੇ ਤਰ੍ਹਾਂ ਹੀ ਆਪਾਂ ਅੱਗੇ ਵੀ ਹੋਰ ਮਤਲਬ ਬਣਾ ਸਕਦੇ ਹੋ, ਉਹ ਵੀ ਆਪਾਂ ਇਦਾਂ ਹੀ ਸਾਢੇ ਤਿੰਨ ਸੈਂਟੀਮੀਟਰ ਦੇ ਉੱਤੇ ਹਨਾ ਤੇ ਢਾਈ ਇੰਚ ਦੇ ਵਿੱਚ ਸੈਂਟੀਮੀਟਰ ਦੀ ਪੱਤੀ ਬਣਾ ਲਾਂਗੇ ਐਵੇਂ, ਤੇ ਐਵੇਂ ਬਹੁਤ ਸੋਹਣਾ ਬਾਰਡਰ ਬਣ ਕੇ ਤਿਆਰ ਹੋ ਜਾਊਗਾ ਆਪਣੇ ਬਾਕਸਾਂ ਦੇ ਉੱਤੇ ਇਹ। ਇਹਨੂੰ ਆਪਾਂ ਜਿਵੇਂ ਮਰਜ਼ੀ ਚਾਹੇ ਦੁਪੱਟੇ ਤੇ, ਸ਼ਰਟ ਤੇ, ਕਿਤੇ ਵੀ ਮਤਲਬ ਡਿਜ਼ਾਈਨ ਬਣਾ ਸਕਦੇ ਹਾਂ ਇਸ ਤਰ੍ਹਾਂ ਦੇ ਬਾਰਡਰ ਦਾ। ਬਾਕੀ ਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰੋ। ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਤੁਸੀਂ ਕਿਸ ਤਰ੍ਹਾਂ ਦੀ ਸਾਡੇ ਤੋਂ ਹੋਰ ਵੀਡੀਓ ਚਾਹੁੰਦੇ ਹੋ। Thank you.